ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਖਜੀਤ ਕੌਰ ਮਠਾੜੂ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਗਰਮਾ ਗਰਮ ਸ਼ੂਟ। ਤੇ ਗਰਮਾ ਗਰਮ ਸ਼ੂਟ ਆਏ ਨੇ ਆਪਣੇ ਕੋਲੇ ਡੱਬੀ ਵਾਲੇ, ਤੇ ਜਿਹੜਾ ਆਪਾਂ ਕਈ ਵਾਰੀ sale ਕਰ ਚੁੱਕੇ ਆ, ਆਪਾਂ ਬਹੁਤ ਵਾਰੀ ਜਿਹੜੀ ਇਹ ਤਿੰਨ ਚਾਰ ਵਾਰੀ ਰਿਪੀਟ ਤੇ ਮਾਲ ਵੇਚ ਚੁੱਕੇ ਆਂਗੇ। ਹੁਣ ਆਪਣੇ ਕੋਲੇ ਆ ਗਿਆ ਇਹ, ਆਪਾਂ ਰੇਟ ਇਹਦੇ ਕਰਤੇ ਡਾਊਨ ਤੇ ਸੂਟ ਗਰਮਾ ਗਰਮ ਤੁਹਾਨੂੰ ਦੇਵਾਂਗੇ 450 ਦੇ ਦੋ, 450 ਦੇ ਦੋ ਸੂਟ ਦੇਵਾਂਗੇ, 225 ਦਾ ਤੁਹਾਨੂੰ ਸੂਟ ਮਿਲੂਗਾ Guru Nanak cloth house Maisar khana ਦੇ ਉੱਤੇ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਦੱਸ ਦਿੰਦੇ ਆ। ਆਪਣਾ ਜਿਹੜੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈਂਦਾ, ਜਿੱਥੇ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਮੱਖਣ ਲਾਲ ਦੀ ਗਲੀ ਹੱਟ ਦੇ ਨਾਲ ਆਪਣਾ ਪੋਸਟਰ ਲੱਗਿਆ ਹੈਗਾ, ਆਪਣੀ ਫਲੈਸ਼ ਉੱਥੇ ਚੱਲੀ ਜਾਂਦੀ ਹੈ ਤੇ ਆਪਣੀ ਮੱਖਣ ਲਾਲ ਵਾਲੀ ਗਲੀ ਦੇ ਨਾਲ ਆਪਣੀ ਇਹ ਦੁਕਾਨ ਮੁੜਦੀ ਹੈ, ਉੱਥੇ ਆਪਣੀ ਸ਼ਾਪ ਹੈਗੀ। ਮਿਸਤਰੀਆਂ ਦੀ ਦੁਕਾਨ ਕਰਕੇ ਪੁੱਛ ਲਿਆ ਕਰੋ। ਤੇ ਜਿਹੜੇ ਭੈਣ ਭਰਾ ਨੇ ਆਪਣੀ ਦੁਕਾਨ ਤੇ ਵਿਜਿਟ ਕਰਨਾ, ਉਹ ਸਾਨੂੰ ਫੋਨ ਕਰਿਆ ਕਰੋ ਪਹਿਲਾਂ, ਤੇ ਕਿਉਂਕਿ ਕਈ ਵਾਰੀ ਜ਼ਿੰਦਗੀ ਦੇ ਰੁਝੇਵੇਂ ਇਹੋ ਜਿਹੇ ਹੁੰਦੇ ਆ, ਬੰਦਾ ਉਰੇ ਪਰੇ ਗਿਆ ਹੁੰਦਾ, ਤੇ ਅਸੀਂ ਊਂ ਹਮੇਸ਼ਾ ਦੁਕਾਨ ਦੇ ਉੱਤੇ ਹੁੰਨੇ ਆਂਗੇ, ਕਿਉਂਕਿ ਦੁਕਾਨ ਆਪਣੀ ਘਰੇ ਆ। ਜੋ ਵੀਡੀਓ ਕਰੀਏ ਸਟਾਰਟ ਤੇ ਆਪਾਂ ਸੋਹਣੇ ਸੋਹਣੇ ਰੰਗ ਤੇ ਡਿਜ਼ਾਈਨ ਦੇਖੀਏ, ਨਾਲ ਤੁਹਾਨੂੰ ਕਢਾਈਆਂ ਦਿਖਾਵਾਂਗੇ। ਆਪਣੇ ਕੋਲੇ ਕਢਾਈਆਂ ਵਾਲੇ ਸੂਟ ਆਏ ਆ ਬਹੁਤ ਸੋਹਣੇ, ਉਹ ਵੀ ਡਿਸਕਾਊਂਟ ਤੇ ਲਾਏ ਹੋਏ ਆ, ਕਿਉਂ ਵਿਆਹ ਸ਼ਾਦੀ ਦਾ ਸੀਜ਼ਨ ਚੱਲੀ ਜਾਂਦਾ। ਜਿਹੜੇ ਸੂਟ ਨੇ ਉਹ 25-2500 ਵਾਲੇ ਆਪਾਂ ਤੁਹਾਨੂੰ ਬਹੁਤ ਘੱਟ ਰੇਟ ਤੇ ਦੇਵਾਂਗੇ। ਆਜੋ ਆਪਾਂ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਦੇਖੀਏ। ਵੀਡੀਓ ਆਪਣੀ ਦੇ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਤੇ ਸਾਰੀਆਂ ਰਿਸ਼ਤੇਦਾਰੀਆਂ ਸ਼ੇਅਰ ਕਰ ਦਿਆ ਕਰੋ ਵੀਡੀਓ ਵੱਧ ਤੋਂ ਵੱਧ। ਇਹ ਆਪਣੇ ਕੋਲੇ ਆਇਆ ਪਸ਼ਮੀਨਾ, ਗਰਮ ਗਰਮ ਪਸ਼ਮੀਨਾ ਇਹ। ਇਹਦੇ ਰੰਗ ਡਿਜ਼ਾਈਨ ਆਪਣੇ ਕੋਲੇ 25-30 ਰੰਗ ਡਿਜ਼ਾਈਨ ਆਏ ਨੇਗੇ, ਸਾਰੇ ਕਲਰ ਸੋਹਣੇ ਨੇਗੇ। ਆ ਕਰੇ ਉੱਪਰ ਇਹ ਆ ਲਓ ਜੀ, ਇਹ ਇਹਦਾ ਸਿੱਧਾ ਪਾਸਾ ਸੀਗਾ, ਉਹ ਇਹਦੇ ਥੱਲੇ ਵਾਲੇ ਪਾਸੇ ਨਾ ਲੂੰ ਵੀ ਇਹ ਗਰਮ ਗਰਮ ਕੱਪੜਾ ਹੈਗਾ। ਇਹ ਇਧਰਲੀ ਸਾਈਡ ਤੇ ਇਹ ਗਰਮ ਹੈ, ਇਹਦੇ ਬੋਰਾ ਹੈਗਾ। ਤੇ ਆਹ ਚੀਜ਼ ਹੈਗੀ ਜਿਹੜੀ ਇਹ ਡੱਬੀ ਵਾਲੀ ਹੈਗੀ, ਬਹੁਤ ਸੋਹਣਾ ਕੱਪੜਾ, 5 ਮੀਟਰ ਗਜ ਮਾਰ ਕੇ ਤੁਹਾਨੂੰ ਕੱਪੜਾ ਮਿਲੂਗਾ। ਕਲਰ ਡਿਜ਼ਾਈਨ ਇਹਦੇ ਚ ਕਾਫੀ ਆਏ ਨੇ ਆਪਣੇ ਕੋਲੇ, ਸਾਰੇ ਰੰਗ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਸੂਟ ਆਪਾਂ sale ਲਾਈ ਹੋਈ ਹੈ ਮਠਾੜੂ ਸ਼ਾਪ ਦੇ ਉੱਤੇ, ਤੇ ਤੁਹਾਨੂੰ ਸੂਟ ਦੇਵਾਂਗੇ ਆਪਾਂ 450 ਦੇ ਦੋ, 450 ਦੇ ਦੋ ਸੂਟ ਦੇਵਾਂਗੇ, 5 ਮੀਟਰ ਦੀ ਕਟਿੰਗ ਦੇਵਾਂਗੇ, ਗਰਮ ਗਰਮ ਸੂਟ ਦੇਵਾਂਗੇ ਤੇ ਪਾਲਾ ਨਹੀਂ ਲੱਗਦਾ ਤੁਹਾਡੇ ਲਵੇ, ਕਿਉਂਕਿ ਇਹਦੇ ਥੱਲੇ ਬੋਰਾ, ਨਿੱਘਾ ਨਿੱਘਾ ਕੱਪੜਾ ਇਹ। ਆਹ ਲਓ ਜੀ, ਇਹਦੇ ਤੁਸੀਂ ਰੰਗ ਦੇਖੀ ਜਾਇਓ। ਆਹ ਲਓ ਜੀ, ਇਹਦੇ ਰੰਗ ਆਪਾਂ ਸਾਰੇ ਤੁਹਾਨੂੰ ਦਿਖਾ ਦਿੰਨੇ ਆਪਣੇ ਕੋਲ ਕਿੰਨੇ ਡਿਜ਼ਾਈਨ ਆਏ ਆ। ਜਿਹੜੀ ਕਟਿੰਗ ਹੈ ਸੂਟ ਦੀ ਆਪਾਂ ਕਰਵਾ ਲਈ ਹੈ, ਸਾਰੇ ਮਾਲ ਦੀ ਆਪਾਂ ਕਟਿੰਗ ਅੱਜ ਕਰਵਾ ਲਈ, ਆਪਾਂ ਮਾਲ ਕੱਟ ਕੇ ਰੈਡੀ ਕਰਵਾ ਲਿਆ ਸਾਰਾ। 5-5 ਮੀਟਰ ਦੀ ਤੁਹਾਨੂੰ ਦੱਸਿਆ ਵੀ ਕਟਿੰਗ ਦੇਵਾਂਗੇ, ਕਲਰ ਦੇਵਾਂਗੇ ਤੁਹਾਨੂੰ 25-30 ਕਲਰ ਦੇਵਾਂਗੇ ਆਪਾਂ। ਕਲਰ ਇਹਦੇ ਸਾਰੇ ਬਹੁਤ ਸੋਹਣੇ ਨੇਗੇ, ਸਾਰੇ ਅਲੱਗ-ਅਲੱਗ ਡਿਜ਼ਾਈਨ ਹੋਣਗੇ ਤੇ ਸਾਰਾ ਚੈੱਕ ਵਾਲਾ ਮਾਲ ਹੋਊਗਾ। ਆ ਲਓ ਜੀ, ਇਹ ਪੈਰਟ ਕਲਰ ਦੇ ਵਿੱਚ ਹੈ, ਪੈਰਟ ਕਲਰ ਵੀ ਇਹਦਾ ਬਹੁਤ ਯੂਨੀਕ ਜਿਹਾ ਕਲਰ ਹੈ।
ਇਹ ਇੱਥੇ ਆਪਾਂ ਲਾਈ ਹੋਈ ਹੈ sale, ਤੇ ਤੁਸੀਂ ਜਿੰਨੇ ਜਿੰਨੇ ਮਰਜ਼ੀ ਸੂਟ ਲੈ ਲਿਓ, ਭਾਵੇਂ 20 20, 100 100 ਸੂਟ, ਤੁਸੀਂ 40 40 ਸੂਟ, ਜਿੰਨੇ ਜਿੰਨੇ ਮਰਜ਼ੀ ਸੂਟ ਲਿਓ। ਆ ਲਓ ਜੀ, ਇਹਦਾ ਨੀਲੇ ਤੇ ਰੈੱਡ ਕਲਰ ਦੀ ਚੈੱਕ ਬਣਿਆ ਹੋਇਆ ਜਿਹੜਾ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਇਹਦਾ ਕਲਰ ਹੈਗਾ। ਸਾਰੇ ਕਲਰ ਅਲੱਗ-ਅਲੱਗ ਤੁਹਾਨੂੰ ਦੱਸੀ ਜਾਂਦੀ ਹੈ ਵੀ ਅਲੱਗ-ਅਲੱਗ ਕਲਰ ਹੋਣਗੇ, ਡਾਰਕ ਲਾਈਟ ਸਾਰੇ ਕਲਰ ਤੁਹਾਨੂੰ ਮਿਲਣਗੇ। ਆ ਲਓ ਜੀ, ਆਹ ਬੋਟਲ ਗ੍ਰੀਨ ਜਿਹਾ ਹਰਾ ਜਿਹਾ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਤੇ ਸਾਰਿਆਂ ਦੀ ਡੱਬੀ ਕਿਸੇ ਦੀ ਵੱਡੀ, ਕਿਸੇ ਦੀ ਛੋਟੀ, ਕਿਸੇ ਦਾ ਕਿਹੋ ਜਿਹਾ ਚੈੱਕ ਹੋਊਗਾ। ਤੇ ਤੁਸੀਂ ਫਟਾਫਟ ਮਠਾੜੂ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਹੈ। ਆ ਲਓ ਜੀ, ਆਹ ਇਹਦਾ ਅਗਲਾ ਡਿਜ਼ਾਈਨ ਆ ਗਿਆ। ਇਹ ਰੈੱਡ ਦੇ ਨਾਲ ਨੀਲੇ ਦਾ ਕੰਟਰਾਸਟ ਹੈ। ਆ ਲਓ ਜੀ, ਆਹ ਤਿੰਨ ਕਲਰਾਂ ਦਾ ਕੰਟਰਾਸਟ ਹੈ, ਸਕਿਨ, ਬਲੈਕ ਤੇ ਵਾਈਟ ਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਇਹਨੂੰ ਵੱਡੀ ਏਜ ਦੀ ਉਮਰ ਵੀ ਪਾ ਸਕਦੀ ਹੈਗੀ। ਆ ਲਓ ਜੀ, ਅਗਲਾ ਕਲਰ ਜਿਹੜਾ ਹੈਗਾ ਇਹ ਵੀ ਬਹੁਤ ਸੋਹਣਾ ਹੈਗਾ, ਬਲੈਕ ਨੇਵੀ ਤੇ ਹੈਗਾ ਇਹ ਵਾਈਟ ਕਲਰ। ਆ ਲਓ ਜੀ, ਇਹ ਬੁਰਾ ਵਾਲਾ ਪਾਸਾ ਹੈਗਾ, ਇਹ ਆਪਣਾ ਥੱਲੇ ਵਾਲਾ ਪਾਸਾ ਬੁਰਾ ਵਾਲਾ, ਆਹ ਪਾਸਾ ਸਿੱਧਾ ਆ ਗਿਆ, ਕਿਉਂਕਿ ਇਹ ਨਿੱਘਾ ਇਸ ਕਰਕੇ ਹੈ, ਇਹਦੇ ਥੱਲੇ ਬੁਰਾ ਹੈ। ਆ ਲਓ ਜੀ, ਅਗਲਾ ਮੈਂ ਤੁਹਾਨੂੰ ਦਿੰਨੀ ਆ ਰੈੱਡ ਕਲਰ। ਕਲਰ ਆਪਾਂ ਦੇਵਾਂਗੇ ਸਾਰੇ ਸੋਹਣੇ ਤੇ ਸੂਟ ਦੇਵਾਂਗੇ ਗਰਮਾ ਗਰਮ। ਆ ਲਓ ਜੀ, ਆ ਇਹਦੇ ਚ ਬਲੈਕ ਤੇ ਵਾਈਟ ਚ ਆ ਗਈ ਛੋਟੀ ਛੋਟੀ ਬੂਟੀ, ਛੋਟੀ ਟਿੱਕੀ, ਇਹ ਛੋਟੀ ਡੱਬੀ ਆ ਗਈ। ਆ ਲਓ ਜੀ, ਆ ਰੈੱਡ ਵਾਲਾ ਵੀ ਬਹੁਤ ਸੋਹਣਾ ਹੈਗਾ, ਇਹ ਰੈੱਡ ਬਲੈਕ ਆ ਗਿਆ, ਲੈਮਨ ਦੇ ਨਾਲ ਥੋੜੀ ਥੋੜੀ ਧਾਰੀ ਜੀ ਇਹ ਵਿੱਚ। ਆ ਲਓ ਜੀ, ਆ ਲਓ ਜੀ, ਆ ਇਹਦਾ ਬਲੈਕ ਤੇ ਗਾਜਰੀ ਕਲਰ ਆ ਗਿਆ ਤੇ ਲੈਮਨ ਜਿਹਾ ਕਲਰ। ਇਹ ਇਹਦੇ ਤੁਹਾਨੂੰ ਮੈਂ ਕਹਿਰੇ ਕਹਿਰੇ ਕਰਕੇ ਇਸ ਕਰਕੇ ਦਿਖਾਏ ਨੇਗੇ ਕਿਉਂਕਿ ਇਹਦੇ ਸਾਰੇ 25 30 ਜਿਹੜੇ ਕਲਰ ਨੇ ਆਪਣੇ ਕੋਲੇ ਆਏ ਨੇ। ਬਾਕੀ ਸੂਟ ਤੁਸੀਂ ਆਹ ਦੇਖ ਲਓ, ਆਪਣੇ ਕੋਲੇ ਇਸ ਤਰ੍ਹਾਂ ਆਪਾਂ ਕਟਿੰਗ ਕਰਵਾ ਲਈ ਹੈ, ਕੁਝ ਸੂਟ ਆਪਾਂ ਰੈਡੀ ਕਰਕੇ ਰੱਖ ਲਿਆ ਹੈ, ਕੁਝ ਸੂਟ ਆਪਾਂ ਸਾਈਡ ਦੇ ਉੱਤੇ ਲਾ ਦਿੱਤੇ ਨੇ ਕਟਿੰਗ ਕਰਵਾ ਕੇ। ਤੁਸੀਂ ਆਪਣੇ ਕੋਲੋਂ ਜਿਹੜੇ ਦੁਕਾਨਦਾਰ ਭਰਾ ਹੈ ਉਹ ਵੀ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, 5-5 ਮੀਟਰ ਦੀ ਤੁਹਾਨੂੰ ਕਟਿੰਗ ਮਿਲੂਗੀ। ਤੇ ਇੱਕ ਆਪਣੇ ਕੋਲੇ ਅਗਲਾ ਆਇਆ ਵਰਕ, ਜਿਹਦਾ ਮਾਰਕੀਟ ਦੇ ਵਿੱਚ 2500 2600 ਰੁਪਿਆ ਰੇਟ ਹੈ, ਉਹ ਆਪਾਂ ਸੂਟ ਡਿਸਕਾਊਂਟ ਤੇ ਲਾਏ ਹੋਏ ਆ, ਪਿਓਰ ਚਨੂਨ ਦੇ ਦੁਪੱਟਿਆਂ ਨਾਲ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਆਜੋ ਆਪਾਂ ਇਧਰ ਦੇਖੀਏ ਤੇ ਦਿਖਾਇਓ, ਕਰਿਓ ਇੱਧਰ। ਇਹਨਾਂ ਦੇ ਕਲਰ ਡਿਜ਼ਾਈਨ ਵੀ ਬਹੁਤ ਸੋਹਣੇ ਨੇਗੇ, ਪਿਓਰ ਚਨੂਨ ਦਾ ਦੁਪੱਟਾ ਹੋਊਗਾ ਨਾਲ ਵਰਕ ਵਾਲਾ। ਇਹਦਾ ਮੈਂ ਇੱਕ ਸੂਟ ਖੋਲ ਕੇ ਤੁਹਾਨੂੰ ਦਿਖਾਉਂਗੀ, ਬਾਕੀ ਸੂਟ ਆਪਾਂ ਤੁਹਾਨੂੰ ਸਾਰੇ ਉੱਪਰ ਰੱਖ ਦਿਆਂਗੇ। ਕਈ ਇਹਦੇ ਚ ਡਿਜ਼ਾਈਨ ਕਈ ਆਏ ਨੇਗੇ।
ਆਹ ਲਓ ਜੀ, ਇਹ ਹੈਂਡ ਵਰਕ ਦੇ ਸੂਟ ਨੇ ਸਾਰੇ। ਇਹਦਾ ਆਪਾਂ ਕੱਲਾ ਘੇਰ ਘੇਰ ਦਾ ਕੰਮ ਲਿਆ, ਗਲੇ ਦਾ ਕੰਮ ਜਿਹੜਾ ਆਪਾਂ ਨਹੀਂ ਲਿਆ ਇਹਦਾ। ਤੇ ਇਹ 5 ਮੀਟਰ ਆਲ ਓਵਰ ਕੱਪੜਾ ਮਿਲੂਗਾ ਤੁਹਾਨੂੰ ਤੇ ਹੈਂਡ ਵਰਕ ਸੂਟ ਮਿਲੂਗਾ ਤੇ ਚਨੂਨ ਦਾ ਇਹਦਾ ਜਿਹੜਾ ਪਿਓਰ ਚਨੂਨ ਦਾ ਦੁਪੱਟਾ ਮਿਲੂਗਾ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਤੇ ਦੁਪੱਟੇ ਇਹਦੇ ਪੂਰੇ ਖੁੱਲੇ ਮਿਲਣਗੇ। ਦੁਪੱਟਿਆਂ ਦਾ ਸਾਈਜ਼ 2.5-2.5 ਮੀਟਰ ਹੋਊਗਾ। ਆ ਲਓ ਜੀ, ਇਹ ਇਹਦੇ ਦੁਪੱਟੇ ਨੇ। ਕਲਰ ਮੈਂ ਸਾਰੇ ਤੁਹਾਨੂੰ ਦਿਖਾ ਦਿੰਨੀ ਆ, ਕਿਉਂਕਿ ਦੋਨੇ ਪਾਸੇ ਕੱਟ ਵਰਕ ਦੇ ਨਾਲ ਫਿਨਿਸ਼ਿੰਗ ਦੁਪੱਟਾ ਕੀਤਾ ਹੋਇਆ ਹੈ, ਜਰੀ ਵਰਕ ਦੇ ਨਾਲ ਦੁਪੱਟਾ ਤਿਆਰ ਕੀਤਾ ਤੇ ਰੇਟ ਆਪਾਂ ਤੁਹਾਨੂੰ ਕਮਾਲ ਮੰਨੋਗੇ ਤੁਸੀਂ, ਆਪਾਂ ਇੰਨਾ ਸਸਤਾ ਜਿਹੜਾ। ਆ ਲਓ ਜੀ, ਆ ਇਹਦਾ ਵਰਕ ਆ ਗਿਆ ਦੁਪੱਟੇ ਦਾ, ਚਨੂਨ ਦਾ ਦੁਪੱਟਾ ਹੈ, 5 ਮੀਟਰ ਆਲ ਓਵਰ ਸੂਟ ਹੈ, ਹੈਂਡ ਵਰਕ ਦਾ ਸੂਟ ਹੈ ਇਹ। ਇਹਦੇ ਚ ਕਲਰ ਮੈਂ ਤੁਹਾਨੂੰ ਦੇ ਦਿੰਨੀ ਆ, ਕਲਰ ਸਾਰੇ ਬਹੁਤ ਸੋਹਣੇ ਨੇ। ਤੇ ਸੂਟ ਦਾ ਰੇਟ ਸਿਰਫ ਆਪਾਂ ਸਕਰੀਨਸ਼ਾਟ ਦੇ ਉੱਤੇ, ਸਕਰੀਨ ਦੇ ਉੱਤੇ ਨੰਬਰ ਆਪਾਂ ਤੁਹਾਨੂੰ ਇਹਦਾ ਸੂਟ ਦਾ ਰੇਟ ਦੱਸਾਂਗੇ ਤੇ ਮੈਂਸ਼ਨ ਕਰਾਂਗੇ ਨਾਲ ਦੀ ਨਾਲ, ਤੁਸੀਂ ਦੇਖ ਲਿਓ। ਇਹ ਇਹਦਾ ਸੀਗਾ ਮਹਿੰਦੀ ਕਲਰ, ਇਹ ਇਹਦਾ ਆ ਗਿਆ ਲੈਮਨ ਕਲਰ। ਆ ਲਓ ਜੀ, ਆ ਇਹਦਾ ਆ ਗਿਆ ਫਰੋਜੀ ਕਲਰ, ਇਹ ਇਹਦਾ ਫਰੋਜੀ ਕਲਰ ਆ ਗਿਆ। ਆ ਇਹਦਾ ਦੁਪੱਟਾ ਨਾਲ ਹੈ। ਆ ਲਓ ਜੀ, ਇਹ ਇਹਦਾ ਗੁਲਾਬੀ ਕਲਰ ਆ ਗਿਆ, ਰਾਣੀ ਕਲਰ ਜਿਹਨੂੰ ਕਹਿੰਦੇ ਨੇ, ਵਿਆਹ ਪਾਰਟੀ ਹੈ ਸੂਟ ਹੈ, ਬਹੁਤ ਸੋਹਣੇ ਨੇ ਇਹ। ਤੇ ਇਹ ਇਹਦੇ ਕਲਰ ਸੀ, ਉਹ ਜਾਮਨੀ ਕਲਰ ਦਿਓ। ਆ ਲਓ ਜੀ, ਆ ਇਹਦਾ ਜਿਹੜਾ ਸਾਰਿਆਂ ਨੂੰ ਲਾਸਟ ਵਾਲਾ ਕਲਰ ਆ, ਇਹ ਹੈਗਾ ਜਾਮਨੀ ਕਲਰ। ਆ ਲਓ ਜੀ, ਇਹ ਕਲਰ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਜਾਮਨੀ ਕਲਰ ਦਾ ਨਾਲ ਤੁਹਾਨੂੰ ਦੱਸੀ ਜਾਨੀ ਹੈ ਵੀ ਚਨੂਨ ਦਾ ਦੁਪੱਟਾ ਹੋਊਗਾ, 2.5 ਮੀਟਰ ਦੀ ਕਟਿੰਗ ਹੋਊ ਤੇ ਰੇਟ ਆਪਾਂ ਮੈਂਸ਼ਨ ਕਰਾਂਗੇ, ਤੁਸੀਂ ਨਾਲ ਦੀ ਨਾਲ ਸਕਰੀਨ ਦੇ ਉੱਤੇ ਦੇਖ ਲਿਓ। ਪਰਲਾ ਸੈੱਟ ਦਿਓ। ਇੱਕ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਦਿਖਾਉਨੇ ਆ। ਆ ਲਓ ਜੀ, ਇੱਕ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਦਿਖਾਉਨੇ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਚਾਰਟ ਇਹਨਾਂ ਦੇ ਬਹੁਤ ਪਿਆਰੇ ਨੇ। ਹੈਂਡ ਵਰਕ ਤੇ ਮਸ਼ੀਨੀ ਵਰਕ ਦੋਨੇ ਟਾਈਪ ਦਾ ਕੰਮ ਕੀਤਾ ਹੋਊ ਤੇ ਨੈਚੁਰਲ ਕਰੇਪ ਦਾ ਸੂਟ ਹੈ ਇਹ। ਇਹ ਨਿੱਕੀ ਬੂਟੀ ਤਹਾਂ ਤੱਕ ਜਿਹੜੀ ਹੈਗੀ ਹੈ, ਆਪਣਾ ਹੱਥ ਦਾ ਕੰਮ ਹੈ, ਨਿੱਕੀ ਬੂਟੀ ਪਾਈ ਹੋਈ ਹੈ। ਤੇ ਜਿਹੜਾ ਤੁਸੀਂ ਇਹਦਾ ਘੇਰ ਦਾ ਕੰਮ ਹੈ, ਉਹ ਵੀ ਤੁਸੀਂ ਦੇਖ ਲਓ, ਬਹੁਤ ਸੋਹਣਾ ਘੇਰ ਦਾ ਕੰਮ ਹੈ, ਬਹੁਤ ਸਫਾਈ ਨਾਲ ਇਹਦਾ ਕੰਮ ਕੀਤਾ ਹੋਇਆ। ਤੇ ਰੇਟ ਦਾ, ਮਾਰਕੀਟ ਦਾ ਰੇਟ ਇਹਦਾ 2500-2600 ਰੁਪਿਆ ਰੇਟ ਹੈ ਤੇ ਅੱਧੇ ਰੇਟ ਤੇ ਤੁਹਾਨੂੰ ਸੂਟ ਮਿਲਣਗੇ ਇਹ। ਬਸ ਅੱਧੇ ਰੇਟ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ 2600 ਦਾ ਸੂਟ ਅੱਧੇ ਰੇਟ ਤੇ ਮਿਲੂਗਾ ਤੇ ਰੇਟ ਨਿਕਲੂ ਕੀ ਇਹਦਾ। ਆ ਲਓ ਜੀ, ਇਹ ਦਾ ਦੁਪੱਟਾ ਦੇਖੋ।
ਆ ਇਹਦਾ ਦੁਪੱਟਾ ਹੈ, ਬਹੁਤ ਸੋਹਣਾ ਬੂਟੀ ਦੇ ਨਾਲ ਦੁਪੱਟਾ ਤਿਆਰ ਕੀਤਾ ਹੈ, ਪੱਟੀ ਵਗੈਰਾ ਲੱਗੀ ਹੋਈ ਹੈ ਤੇ ਖੁੱਲਾ ਸਾਈਜ਼ ਹੈ ਦੁਪੱਟੇ ਦਾ, ਲੈਸ ਚਾਰ ਚੁਫੇਰੇ ਲੱਗੀ ਹੋਈ ਹੈ। ਆ ਲਓ ਜੀ, ਆ ਇਹਦਾ ਦੁਪੱਟਾ ਆ ਗਿਆ, ਬਹੁਤ ਸੋਹਣਾ। ਤੇ ਕਲਰ ਮੈਂ ਇਹਦੇ ਤੁਹਾਨੂੰ ਦੇ ਦੇਣੀ ਆ, ਬਹੁਤ ਯੂਨੀਕ ਜੇ ਕਲਰ ਹੈ, ਬਿਊਟੀਫੁਲ ਰੰਗ ਨੇ ਇਹਦੇ, ਬਹੁਤ ਸੋਹਣੇ ਨੇਗੇ। ਆਪਾਂ ਇਹਦੇ ਚਾਰੇ ਪੰਜੇ ਰੰਗ ਤੁਹਾਨੂੰ ਦਿਖਾ ਦਿੰਨੇ ਆ। ਆ ਲਓ ਜੀ, ਇਹਦਾ ਹੈਗਾ ਸੀ ਫਰੋਜ਼ੀ ਕਲਰ, ਦੂਸਰਾ ਕਲਰ ਸੀਗਾ ਜਿਹੜਾ ਫਰੋਜ਼ੀ ਕਲਰ ਸੀ। ਆ ਲਓ ਜੀ, ਤੀਸਰਾ ਕਲਰ ਸੀਗਾ ਜਾਮਨੀ ਕਲਰ, ਇਹਨੂੰ ਆਪਾਂ ਲਵੈਂਡਰ ਕਲਰ ਨਹੀਂ ਕਹਿੰਦੇ, ਡਾਰਕ ਜਾਮਨੀ ਕਲਰ, ਬਹੁਤ ਪਿਆਰਾ ਜਿਹੜਾ ਵਿਆਹ ਪਾਰਟੀ ਚੱਲਣ ਵਾਲਾ ਕਲਰ ਹੈਗਾ। ਤੇ ਆ ਇਹਦਾ ਸੀਗਾ ਰਾਣੀ ਕਲਰ ਤੇ ਇੱਕ ਇਹਦਾ ਕਲਰ ਸੀਗਾ ਔਰੇਂਜ ਕਲਰ। ਚਾਰ ਕਲਰ ਇਹਦੇ ਵਿੱਚ ਸੀਗੇ ਤਿਆਰ ਆਪਣੇ ਕੋਲੇ। ਤੇ ਉਹ ਅਗਲਾ ਸੈੱਟ ਕਰਿਓ ਪਰਲਾ। ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ ਤੇ ਇਹ ਸੂਟ ਦਾ ਵੀ ਆਪਾਂ ਰੇਟ ਡਿਸਕਾਊਂਟ ਤੇ ਲਾਇਆ ਹੋਇਆ। ਇਹਦੇ 'ਚ ਵੀ ਚਾਰ ਰੰਗ ਮਿਲਣਗੇ। ਇਹ ਦੇਖੋ, ਦੁਪੱਟਾ ਖੋਲਿਓ। ਆ ਲਓ ਜੀ, ਇਹ ਵੀ ਸੂਟ ਦਾ ਰੇਟ ਉਨਾ ਹੀ ਹੈ, 25-2600 ਰੁਪਏ ਰੇਟ ਵਾਲਾ ਸੂਟ ਹੈ ਇਹ। ਤੇ ਜਰੀ ਵਰਕ ਨਾਲ ਕੱਢਿਆ ਹੋਊਗਾ, ਗਲਾ ਆਪਾਂ ਲੈਂਦੇ ਨਹੀਂ, ਘੇਰ ਘੇਰ ਦਾ ਕੰਮ ਕੀਤਾ ਹੋਊ। ਵਰਕ ਤੁਸੀਂ ਦੇਖ ਹੀ ਲਿਓ, ਚਮ ਚਮ ਕਰਦੇ ਸੂਟ ਨੇ ਤੇ ਰੇਟ ਤੁਸੀਂ ਸੁਣ ਕੇ ਹੋਵੋਗੇ ਕਮਾਲ। ਆਹ ਦੇਖੋ ਜੀ, ਇਹਦਾ ਕੰਮ ਹੈ, ਬਹੁਤ ਸੋਹਣਾ ਇਹਦਾ ਕੰਮ ਕੀਤਾ ਹੋਇਆ। 5 ਮੀਟਰ ਆਲ ਓਵਰ ਕੱਪੜਾ ਮਿਲੂਗਾ, ਪਿਓਰ ਦਾ ਦੁਪੱਟਾ ਮਿਲੂਗਾ। ਆਹ ਲਓ ਜੀ, ਦੁਪੱਟਾ ਇਹਦੇ ਨਾਲ ਪਿਓਰ ਦਾ ਦੇਵਾਂਗੇ। ਤੇ ਸੂਟ ਦੇਵਾਂਗੇ ਸਿਰਫ 1000 ਰੁਪਏ ਦਾ। 1000 ਰੁਪਏ ਦਾ ਸੂਟ ਮਿਲੂਗਾ Guru Nanak cloth house Maisar khana ਦੇ ਉੱਤੇ ਤੁਹਾਨੂੰ। ਇਹ ਆ ਲਓ ਜੀ, ਦੁਪੱਟਾ ਤੁਸੀਂ ਦੇਖ ਲਓ, ਇਹ ਦੁਪੱਟਾ ਹੈਗਾ ਫੁੱਲ ਪਿਓਰ ਦਾ, ਨਾਲ ਵਰਕ ਹੈ। ਕਲਰ ਮੈਂ ਇਹਦੇ ਤੁਹਾਨੂੰ ਦੇ ਦੇਣੀ ਆ, ਕਲਰ ਇਹਦੇ ਸਾਰੇ ਬਹੁਤ ਸੋਹਣੇ ਨੇਗੇ। ਇਹ ਪਿੱਕਾਂ ਵਾਲੇ ਸੂਟ ਨੇ, ਬਹੁਤ ਸੋਹਣੇ ਆ। ਤੁਸੀਂ ਦੇਖ ਲਓ ਪਿੱਕ ਇਹਦੇ ਪਾਇਆ ਹੋਇਆ ਸੂਟ ਕਿੰਨਾ ਜੱਚ ਰਿਹਾ। ਤੇ ਇਹਦਾ ਔਰੇਂਜ ਕਲਰ ਸੀਗਾ, ਆ ਇਹਦਾ ਸੀਗਾ ਕੰਚਈ ਕਲਰ, ਜਿਹਨੂੰ ਆਪਾਂ ਮੋਰ ਪੰਖੀ ਨਹੀਂ ਕਹਿ ਸਕਦੇ, ਕੰਚਈ ਫਰੋਜੀ ਜਿਹਾ ਕਲਰ ਹੈ। ਇਹ ਕਲਰ ਵੀ ਬਹੁਤ ਪਿਆਰਾ ਹੈ। ਤੇ ਆਹ ਕਲਰ ਸੀਗਾ ਇਹਦਾ ਰਾਣੀ ਕਲਰ। ਇਹਦੇ ਵਿੱਚ ਚਾਰ ਕਲਰ ਸੀਗੇ। ਡਿਜ਼ਾਈਨ ਆਪਣੇ ਕੋਲੇ ਕਾਫੀ ਆਏ ਪਏ ਨੇ, ਮਠਾੜੂ ਸ਼ਾਪ ਦੇ ਉੱਤੇ ਤੁਹਾਨੂੰ ਵਿਜ਼ਿਟ ਕਰਨਾ ਪਊਗਾ। ਤੇ ਸੂਟ ਸਾਰੇ ਜਿਹੜੇ ਰੇਟ ਨੇਗੇ ਉਹ ਆਪਾਂ ਸਕਰੀਨ ਦੇ ਉੱਤੇ ਤੁਹਾਨੂੰ ਦੇਵਾਂਗੇ, ਮੈਂਸ਼ਨ ਕਰਾਂਗੇ ਰੇਟ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਰੀਆਂ ਰਿਸ਼ਤੇਦਾਰੀਆਂ 'ਚ ਭੇਜਿਆ ਕਰੋ, ਘੋਲ ਨਾ ਕਰਿਆ ਕਰੋ। ਤੁਸੀਂ ਵੀਡੀਓ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੇ ਸਾਰੀਆਂ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਸ਼ੁਰੂ ਤੋਂ ਲੈ ਕੇ ਵੀਡੀਓ ਆਪਣੀ ਐਂਡ ਤੱਕ ਦੇਖ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।